ਧੰਨਵਾਦ ਤੁਹਾਡਾ, ਜੀ ਆਇਆਂ ਨੂੰ। ਮੇਰੇ ਨਾਲ ਮੇਰੇ ਕੈਬਨਿਟ ਦੇ ਸਾਰੇ ਸਾਥੀ ਕੁਲੀਗ ਮੌਜੂਦ ਨੇ। ਸਾਥੀਓ, ਅੱਜ ਜਿਸ ਮਕਸਦ ਦੇ ਲਈ ਇੱਥੇ ਇਕੱਠੇ ਹੋਏ ਹਾਂ, ਜਿਵੇਂ ਕਿ ਬੀਜੇਪੀ ਨੂੰ ਆਦਤ ਹੈ ਕਿ ਪੰਜਾਬ ਦੇ ਨਾਲ ਬਾਰ-ਬਾਰ ਬਾਰ-ਬਾਰ ਮੱਕਾਰੀ ਕਰਨੀ ਹੈ, ਧੋਖਾ ਕਰਨਾ ਹੈ, ਪਿੱਠ ਦੇ ਵਿੱਚ ਛੁਰਾ ਮਾਰਨਾ ਹੈ। ਪਿਛਲੇ ਲੰਬੇ ਸਮੇਂ ਤੋਂ ਪੰਜਾਬ ਦੇ ਹੱਕਾਂ ਉੱਪਰ ਡਾਕੇ ਵੱਜਦੇ ਰਹੇ ਨੇ ਤੇ ਹੁਣ ਇੱਕ ਨਵਾਂ ਡਾਕਾ, ਨਵੀਂ ਚੋਰੀ, ਪੰਜ ਦਰਿਆਵਾਂ ਦੇ ਪੰਜਾਬ ਦੇ ਦੇ ਪਾਣੀ ਨੇ ਜਿਹੜੇ ਉਹਦੀ ਚੋਰੀ, ਉਹਦੇ ਉੱਪਰ ਡਾਕਾ ਮਾਰਨ ਦੀਆਂ ਸਾਜ਼ਿਸ਼ਾਂ ਨੇ ਜਿਹੜੀਆਂ ਉਹ ਰਚੀਆਂ ਨੇ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਬੀਬੀਐਮਬੀ, ਜਿਸ ਦੇ ਵਿੱਚ ਸੱਠ ਪਰਸੈਂਟ ਪੰਜਾਬ ਦਾ ਸ਼ੇਅਰ ਹੈ, ਉਹਦੇ ਵੀ ਪਾਣੀ ਉੱਪਰ ਡਾਕਾ ਮਾਰ ਕੇ, ਚੋਰੀ ਕਰਕੇ ਪੰਜਾਬ ਦਾ ਪਾਣੀ ਉਹ ਹਰਿਆਣੇ ਨੂੰ ਦੇਣ ਦੀਆਂ ਕੋਝੀਆਂ ਚਾਲਾਂ ਨੇ ਜਿਹੜੀਆਂ ਉਹ ਰਚੀਆਂ ਗਈਆਂ ਨੇ। ਹਰਿਆਣੇ ਨੂੰ ਆਲਰੇਡੀ ਸਤਾਰਾਂ ਸੌ ਕਿਊਸਿਕ ਉਹਨਾਂ ਦੇ ਸ਼ੇਅਰ ਤੋਂ ਵੱਧ ਕੇ ਸੰਤਾਲੀ ਸੌ ਕਿਊਸਿਕ ਦਿੱਤਾ ਜਾ ਰਿਹਾ ਹੈ, ਪਰ ਇਸ ਤੋਂ ਵੀ ਵੱਧ ਪਾਣੀ ਪੰਜਾਬ ਦਾ ਲੁੱਟਿਆ ਜਾ ਰਿਹਾ, ਜਿਹਦੇ ਜਿਸ ਨੂੰ ਰੋਕਣ ਦੇ ਲਈ, ਜਿਹਦੀ ਲੜਾਈ ਦੇ ਲਈ ਅੱਜ ਪੰਜਾਬ ਸਰਕਾਰ ਨੇ, ਮਾਨ ਸਾਹਿਬ ਭਗਵੰਤ ਮਾਨ ਜੀ ਨੇ, ਸਾਰੇ ਕੈਬਨਿਟ ਨੇ, ਸਾਰੇ ਐਮਐਲਏ ਇੱਥੇ ਇਕੱਠੇ ਹੋਏ। ਸਾਡੇ ਮਾਣਯੋਗ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਉਹ ਉਚੇਚੇ ਤੌਰ ਤੇ ਆਏ ਤੇ ਇਹ ਸਰਬਸੰਮਤੀ ਦੇ ਨਾਲ ਇਹ ਫੈਸਲਾ ਕੀਤਾ ਗਿਆ ਕਿ ਪੰਜਾਬ ਦੇ ਇਹਨਾਂ ਪਾਣੀਆਂ ਦੇ ਉੱਪਰ ਡਾਕਾ ਨਹੀਂ ਵੱਜਣ ਦਿੱਤਾ ਜਾਊਗਾ ਔਰ ਇਹਦੇ ਲਈ ਜਿਹੜੀ ਲੜਾਈ ਹੈ ਉਹ ਹਰ ਤਰ੍ਹਾਂ ਦੀ, ਚਾਹੇ ਉਹ ਪਿੰਡਾਂ ਦੇ ਵਿੱਚ, ਗਲੀਆਂ ਦੇ ਵਿੱਚ, ਕੂਚਿਆਂ ਦੇ। ਧੰਨਵਾਦ ਤੁਹਾਡਾ, ਜੀ ਆਇਆਂ ਨੂੰ। ਮੇਰੇ ਨਾਲ ਮੇਰੇ ਕੈਬਨਿਟ ਦੇ ਸਾਰੇ ਸਾਥੀ ਕੁਲੀਗ ਮੌਜੂਦ ਨੇ। ਸਾਥੀਓ, ਅੱਜ ਜਿਸ ਮਕਸਦ ਦੇ ਲਈ ਇੱਥੇ ਇਕੱਠੇ ਹੋਏ ਹਾਂ, ਜਿਵੇਂ ਕਿ ਬੀਜੇਪੀ ਨੂੰ ਆਦਤ ਹੈ ਕਿ ਪੰਜਾਬ ਦੇ ਨਾਲ ਬਾਰ-ਬਾਰ ਬਾਰ-ਬਾਰ ਮੱਕਾਰੀ ਕਰਨੀ ਹੈ, ਧੋਖਾ ਕਰਨਾ ਹੈ, ਪਿੱਠ ਦੇ ਵਿੱਚ ਛੁਰਾ ਮਾਰਨਾ ਹੈ। ਪਿਛਲੇ ਲੰਬੇ ਸਮੇਂ ਤੋਂ ਪੰਜਾਬ ਦੇ ਹੱਕਾਂ ਉੱਪਰ ਡਾਕੇ ਵੱਜਦੇ ਰਹੇ ਨੇ ਤੇ ਹੁਣ ਇੱਕ ਨਵਾਂ ਡਾਕਾ, ਨਵੀਂ ਚੋਰੀ, ਪੰਜ ਦਰਿਆਵਾਂ ਦੇ ਪੰਜਾਬ ਦੇ ਦੇ ਪਾਣੀ ਨੇ ਜਿਹੜੇ ਉਹਦੀ ਚੋਰੀ, ਉਹਦੇ ਉੱਪਰ ਡਾਕਾ ਮਾਰਨ ਦੀਆਂ ਸਾਜ਼ਿਸ਼ਾਂ ਨੇ ਜਿਹੜੀਆਂ ਉਹ ਰਚੀਆਂ ਨੇ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਬੀਬੀਐਮਬੀ, ਜਿਸ ਦੇ ਵਿੱਚ ਸੱਠ ਪਰਸੈਂਟ ਪੰਜਾਬ ਦਾ ਸ਼ੇਅਰ ਹੈ, ਉਹਦੇ ਵੀ ਪਾਣੀ ਉੱਪਰ ਡਾਕਾ ਮਾਰ ਕੇ, ਚੋਰੀ ਕਰਕੇ ਪੰਜਾਬ ਦਾ ਪਾਣੀ ਉਹ ਹਰਿਆਣੇ ਨੂੰ ਦੇਣ ਦੀਆਂ ਕੋਝੀਆਂ ਚਾਲਾਂ ਨੇ ਜਿਹੜੀਆਂ ਉਹ ਰਚੀਆਂ ਗਈਆਂ ਨੇ। ਹਰਿਆਣੇ ਨੂੰ ਆਲਰੇਡੀ ਸਤਾਰਾਂ ਸੌ ਕਿਊਸਿਕ ਉਹਨਾਂ ਦੇ ਸ਼ੇਅਰ ਤੋਂ ਵੱਧ ਕੇ ਸੰਤਾਲੀ ਸੌ ਕਿਊਸਿਕ ਦਿੱਤਾ ਜਾ ਰਿਹਾ ਹੈ, ਪਰ ਇਸ ਤੋਂ ਵੀ ਵੱਧ ਪਾਣੀ ਪੰਜਾਬ ਦਾ ਲੁੱਟਿਆ ਜਾ ਰਿਹਾ, ਜਿਹਦੇ ਜਿਸ ਨੂੰ ਰੋਕਣ ਦੇ ਲਈ, ਜਿਹਦੀ ਲੜਾਈ ਦੇ ਲਈ ਅੱਜ ਪੰਜਾਬ ਸਰਕਾਰ ਨੇ, ਮਾਨ ਸਾਹਿਬ ਭਗਵੰਤ ਮਾਨ ਜੀ ਨੇ, ਸਾਰੇ ਕੈਬਨਿਟ ਨੇ, ਸਾਰੇ ਐਮਐਲਏ ਇੱਥੇ ਇਕੱਠੇ ਹੋਏ। ਸਾਡੇ ਮਾਣਯੋਗ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਉਹ ਉਚੇਚੇ ਤੌਰ ਤੇ ਆਏ ਤੇ ਇਹ ਸਰਬਸੰਮਤੀ ਦੇ ਨਾਲ ਇਹ ਫੈਸਲਾ ਕੀਤਾ ਗਿਆ ਕਿ ਪੰਜਾਬ ਦੇ ਇਹਨਾਂ ਪਾਣੀਆਂ ਦੇ ਉੱਪਰ ਡਾਕਾ ਨਹੀਂ ਵੱਜਣ ਦਿੱਤਾ ਜਾਊਗਾ ਔਰ ਇਹਦੇ ਲਈ ਜਿਹੜੀ ਲੜਾਈ ਹੈ ਉਹ ਹਰ ਤਰ੍ਹਾਂ ਦੀ, ਚਾਹੇ ਉਹ ਪਿੰਡਾਂ ਦੇ ਵਿੱਚ, ਗਲੀਆਂ ਦੇ ਵਿੱਚ, ਕੂਚਿਆਂ ਦੇ।